ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਸੱਚੀ ਦਾਸ ਸਾਰਿਆਂ ਦੇ ਪਰਿਵਾਰਾਂ ਤੇ ਸੁੱਖ ਸ਼ਾਂਤੀ ਮਹਾਰਾਜ ਬਣਾਈ। ਜੋ ਖੇਤੀ ਆਈ ਮਹਾਰਾਜ ਸੁੱਖ ਸ਼ਾਂਤੀ ਖੇਤੀ ਚੱਕੀ ਜਾਏ, ਮੰਡੀਆਂ 'ਚੋਂ ਅਨਾਜ ਸੰਭਾਲੇ ਜਾਣ। ਲਓ ਜੀ, ਹੁਣ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਸਰਦਾਰ ਕੈਪਟਨ ਦੀ ਸਰਕਾਰ ਬਣੀ ਸੀ, ਕੈਪਟਨ ਅਮਰਿੰਦਰ ਸਿੰਘ ਦੀ, ਤਾਂ ਇਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਮੈਂ ਇੱਕ ਜਿਹੜਾ ਚਿੱਟਾ ਹੈ ਇੱਕ ਹਫ਼ਤੇ ਦੇ ਵਿੱਚ ਲੱਕ ਤੋੜ ਦਿਆਂਗਾ, ਤੇ ਜਿਹੜਾ ਦੂਜਾ ਹੈਗਾ ਏ ਕਰਜ਼ਾ, ਉਹ ਵੀ ਕਿਸਾਨਾਂ ਦਾ, ਵੀ ਜਿਹੜਾ ਕਿਸਾਨਾਂ ਨੇ ਆੜ੍ਹਤੀਆਂ ਦਾ ਦੇਣਾ, ਕੋਈ ਪ੍ਰਾਈਵੇਟ ਬੈਂਕ ਦਾ ਦੇਣਾ, ਉਹ ਵੀ ਦੇਣਾ, ਵੀ ਉਹ ਵੀ ਮੈਂ ਦਿਆਂਗਾ। ਹੁਣ ਤੁਹਾਨੂੰ ਕੋਈ ਕਰਜ਼ਾ ਦੇਣ ਦੀ ਲੋੜ ਨਹੀਂ। ਠੀਕ ਹੈ ਜੀ। ਤੇ ਦੂਜਾ ਸੀ ਵੀ ਮੈਂ ਮਹੀਨੇ ਦੇ ਵਿੱਚ ਵਿੱਚ ਜਿਹੜਾ ਬਰਗਾੜੀ ਦਾ ਸੀ ਮੁੱਦਾ, ਉਹਦੇ ਵਿੱਚ ਫੜ ਕੇ ਤੇ ਉਹਨਾਂ ਨੂੰ ਜੇਲ੍ਹ 'ਚ ਡੱਕਾਂਗੇ। ਇਹ ਇਕੱਲੇ ਕੈਪਟਨ ਸਾਹਿਬ ਦੀ ਸਹੁੰ ਨਹੀਂ ਗੀ। ਇਹ ਫੋਟੋ ਤੁਸੀਂ ਉੱਤੇ ਵੇਖਿਆ ਜੇ ਧਿਆਨ ਨਾਲ, ਇਹ ਸਾਰਿਆਂ ਦੀ। ਇਹ ਗੁਰੂ ਸਾਹਿਬ ਮੰਡੀ ਦੇ ਵਿੱਚ ਸੀ ਜਦੋਂ ਇਹਨੇ ਸਹੁੰ ਖਾਧੀ। ਵੀਡੀਓ ਫੋਟੋ ਮਿਲਦੀ ਨਹੀਂ ਪਈ, ਲੱਭੀ। ਤੇ ਫਿਰ ਕੈਪਟਨ ਸਾਹਿਬ ਨੂੰ ਪੱਤਰਕਾਰ ਨੇ ਸਵਾਲ ਕੀਤਾ ਵੀ ਤੁਸੀਂ ਕਿਹਾ ਸੀ ਵੀ ਅਸੀਂ ਚਿੱਟੇ ਦਾ ਲੱਕ ਤੋੜ ਦਿਆਂਗੇ, ਤੇ ਅਜੇ ਤੱਕ ਤੇ ਸਰਾਸਰ ਹੀ ਮੁੱਕਰ ਗਏ ਸੀ ਵੀ ਮੈਂ ਤਾਂ ਗੁਟਕਾ ਸਾਹਿਬ ਦੀ ਸਹੁੰ ਹੀ ਨਹੀਂ ਫੜ ਕੇ ਖਾਧੀ। ਵੀਡੀਓ ਚਲਾਉਣ ਤੋਂ ਪਹਿਲਾਂ ਇਸ ਫੋਟੋ ਦੇ ਉੱਤੇ ਵੇਖ ਲਿਆ ਜੀ ਵੀ ਕਿਹੜਾ ਕਾਂਗਰਸੀ ਲੀਡਰ ਨਹੀਂ ਖਲੋਤਾ ਨਾਲ, ਸਾਰੇ ਲੀਡਰ ਨਾਲ ਨੇ ਜਦੋਂ ਸਹੁੰ ਖਾਧੀ। ਜਿਹੜਾ ਉਹ, ਮੈਨੂੰ ਤਾਂ ਨਾਮ ਭੁੱਲ ਜਾਂਦਾ ਇਹਨਾਂ ਦਾ, ਜੇਲ੍ਹ ਮੰਤਰੀ ਵੀ ਰਿਹਾ, ਉਹ ਵੀ ਨਾਲ ਹੈ, ਜਿਹੜਾ ਅੱਜ ਕੈਪਟਨ ਦਾ ਤਵਾ ਲਾਉਂਦਾ। ਤੁਸੀਂ ਇਹ ਦੱਸੋ ਵੀ ਜਿਹੜੇ ਬੰਦੇ, ਜਦੋਂ ਕੋਈ ਬੰਦਾ ਪਾਰਟੀ ਦਾ ਇੱਕ ਬੰਦਾ ਸਹੁੰ ਖਾਂਦਾ ਨਾ, ਤੇ ਜਿਹੜੇ ਨਾਲ ਕਹਿ ਕੇ ਕਹਾਉਂਦੇ ਨੇ, ਉਹ ਵੀ ਹੱਕਦਾਰ ਓਨੇ ਹੀ ਹੁੰਦੇ ਨੇ। ਰੱਬ ਨੇ ਸਜ਼ਾ ਜ਼ਰੂਰ ਇਹਨਾਂ ਨੂੰ ਦਿੱਤੀ, ਖੁੱਡੇ ਵਾਲੇ ਨੂੰ ਰੱਬ ਨੇ ਜ਼ਰੂਰ ਲਾ ਦਿੱਤਾ, ਖਤਮ ਹੋ ਗਏ। ਗੁਟਕਾ ਸਾਹਿਬ ਦੀ ਸਹੁੰ ਖਾਣ ਵਾਲੇ ਮੋਦੀ ਦੇ ਪੈਰਾਂ 'ਚ ਜਾ ਬੈਠੇ। ਪਰ ਅੱਜ ਉਹੋ ਹੀ ਬੰਦੇ ਬਗੈਰ ਇੱਕ ਚਰਨਜੀਤ ਚੰਨੀ, ਸੁਖਪਾਲ ਖਾਹਰਾ, ਧਰਮਿੰਦਰ ਗਾਂਧੀ ਡਾਕਟਰ, ਇਹ ਬੰਦੇ ਉਦੋਂ ਨਹੀਂ ਹੈਗੇ। ਕਿਉਂ ਇਹਦਾ ਪਾਰਟੀ ਦੋ ਬੰਦਿਆਂ ਤੋਂ ਹੁਣ ਜੁਆਇਨ ਕੀਤੀ। ਇਹ ਹੈਗਾ ਸੀ ਚਰਨਜੀਤ ਚੰਨੀ ਹੈਗਾ ਸੀ, ਪਰ ਚਰਨਜੀਤ ਚੰਨੀ ਇੱਥੇ ਨਹੀਂ ਹੈਗਾ ਸੀ ਗੁਰੂ ਸਾਹਿਬ ਜਦੋਂ ਇੱਥੇ ਗੁਟਕਾ ਸਾਹਿਬ ਮੱਥੇ ਤੇ ਲਾਇਆ, ਸੋਢੀ ਨਾਲ ਸੀ। ਚਲੋ ਉਹ ਵੀ ਹੁਣ ਉੱਥੇ ਗਏ ਚਲੇ ਨੇ, ਬੀਜੇਪੀ 'ਚ ਗਏ ਚਲੇ ਨੇ। ਮੈਂ ਇਹ ਗੱਲ ਕਰਨਾ, ਵੇਖੋ ਜਿਹੜੇ ਬੰਦੇ ਅੱਜ ਕੈਪਟਨ ਸਾਹਿਬ ਦੇ ਨਾਲ ਖੜ੍ਹ ਕੇ ਸਹੁੰ ਚੁੱਕ ਕੇ ਕਿਸੇ ਵੀ ਪਾਰਟੀ ਚੋਂ ਚਲੇ ਜਾਂਦੇ ਨੇ ਤੇ ਉਹਨਾਂ ਤੇ ਤੁਸੀਂ ਯਕੀਨ ਕਰੋਗੇ? ਇਹਨਾਂ ਗੁਰੂ ਸਾਹਿਬ ਦੀ ਬੜੀ ਵੱਡੀ ਇਹਨਾਂ ਨੇ ਢਾਹ ਲਾਉਣ ਵਾਲੀ ਗੱਲ ਕੀਤੀ ਤੇ ਫਿਰ ਗੁਰੂ ਸਾਹਿਬ ਨੇ ਇਹਨਾਂ ਨੂੰ ਮਾਰਿਆ ਗਿਆ। ਪਰ ਵੀ ਲੋਕਾਂ ਦਾ ਜੇ ਗੁਰੂ ਸਾਹਿਬ ਇਹਨਾਂ ਨੂੰ ਖਤਮ ਨਾ ਕਰਦਾ ਤੇ ਲੋਕਾਂ ਦਾ ਗੁਰੂ ਸਾਹਿਬ ਤੇ ਅੰਧ ਵਿਸ਼ਵਾਸ ਟੁੱਟ ਜਾਣਾ ਸੀ। ਵੀ ਜੇ ਗੁਰੂ ਸਾਹਿਬ ਦੇ ਵਿੱਚ ਤਾਕਤ ਹੁੰਦੀ ਤੇ ਇਹਨਾਂ ਦਾ ਖਾਨਾ ਖਰਾਬ ਹੋ ਜਾਂਦਾ। ਵਾਕਿਆ ਗੁਰੂ ਸਾਹਿਬ ਨੇ ਇਹਨਾਂ ਦਾ ਖਾਨਾ ਖਰਾਬ ਕਰਤਾ। ਚਲੋ ਧੱਕੇ ਖਾਂਦੇ ਫਿਰਦੇ ਨੇ ਅੱਜ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਸਾਰਿਆਂ ਸੱਜਣਾਂ ਨੂੰ, ਭੈਣਾਂ ਭਰਾਵਾਂ ਨੂੰ, ਪਰ ਜਿਹੜੇ ਇਹ ਬੰਦੇ ਨੇ, ਚਾਹੇ ਰਾਜਾ ਵੜਿੰਗ ਹੈ, ਚਾਹੇ ਨਵਜੋਤ ਸਿੱਧੂ ਹੈ, ਚਾਹੇ ਹੋਰ ਵੀ ਕਾਂਗਰਸ ਦੇ ਜਿਹੜੇ ਲੀਡਰ ਬਣੇ ਸੀ, ਇਹਨਾਂ ਨੂੰ ਵੋਟ ਨਾ ਪਾਓ, ਚਾਹੇ ਕਿਸੇ ਵੀ ਇਹ ਪਾਰਟੀ ਚਲੇ ਜਾਣ। ਇਹਨਾਂ ਦਾ ਕੋਈ ਧਰਮ, ਕੋਈ ਦੀਨ, ਕੋਈ ਮਜ਼ਹਬ ਨਹੀਂ ਹੈਗਾ ਇਹਨਾਂ ਦਾ। ਜੇ ਤੁਸੀਂ ਕਹੋ ਨਾ ਵੀ ਇਹ ਸਹੁੰ ਖਾਣ ਤੋਂ ਬਗੈਰ ਹੀ ਵੀ ਇਹ ਕਹਿ ਦੇਣਗੇ ਵੀ ਅਸੀਂ ਆਹ ਕੰਮ ਕਰਾ ਦਿਆਂਗੇ, ਤੇ ਇਹਨਾਂ ਦਾ ਯਕੀਨ ਨਾ ਕਰਿਆ ਜੀ। ਯਕੀਨ ਕਿਉਂ ਨਾ ਕਰਿਆ ਜੀ? ਕਿ ਜਿਹੜੇ ਬੰਦਿਆਂ ਨੇ ਗੁਰੂ ਮਹਾਰਾਜ ਦੀ, ਆਪਦੇ ਪਿਓ ਦੀ ਕਸਮ ਖਾ ਕੇ ਤੇ ਪੰਜਾਬ 'ਚ ਕੰਮ ਨਹੀਂ ਕੀਤਾ, ਸਤਿਆਨਾਸ਼ ਕਰਤੀ ਫੜ ਕੇ, ਨੌਜਵਾਨੀ ਘਣਾਂ ਦੇ ਘਣ ਮਰਵਾਤੀ। ਜਿਹੜੇ ਲੋਕ ਕਰਜ਼ਾ ਲਾਉਣ ਕਿਸ਼ਤਾਂ ਲਾਈ ਜਾਂਦੇ ਸੀ ਵਿਆਜਾਂ ਵੂਜਾਂ, ਉਹ ਵੀ ਇਹਨਾਂ ਨੇ ਮਾਰ ਕੇ ਥਾਂ ਰੱਖਤੇ ਨੇ। ਉਹਨਾਂ ਨੇ ਵੀ ਸੋਚਿਆ ਵੀ ਚਲੋ ਕਰਜ਼ਾ ਦੇਣ ਦੀ ਲੋੜ ਨਹੀਂ ਗੀ, ਵੀ ਸਾਡਾ ਲਹਿ ਜਾਣਾ, ਉਹ ਵੀ ਇਹਨਾਂ ਨੇ ਮਾਰ ਦਿੱਤੇ ਨਾਲ। ਕੈਪਟਨ ਨੇ ਤਾਂ ਮਾਰਨੇ, ਇਹ ਜਿਹੜੇ ਨਾਲ ਦੂਜੇ ਸੀ ਚੇਲੇ ਚਪਟੇ, ਗੁਨਾਹਗਾਰ ਇਹ ਸਾਰੇ ਹੀ ਨੇ, ਸਮੇਤ ਸੋਨੀਆ ਗਾਂਧੀ, ਰਾਹੁਲ ਗਾਂਧੀ ਤੱਕ ਇਹ ਸਾਰੇ ਹੀ ਗੁਨਾਹਗਾਰ ਨੇ।
ਇਹ ਸਾਰੇ ਹੀ ਗੁਨਾਹਗਾਰ ਨੇ, ਇਕੱਲਾ ਕੈਪਟਨ ਗੁਨਾਹਗਾਰ ਨਹੀਂ ਹੈਗਾ। ਜਦੋਂ ਸਹੁੰ ਖਾਧੀ, ਸੋਨੀਆ ਗਾਂਧੀ ਵੀ ਇਹਨੂੰ ਪੁੱਛ ਸਕਦੀ ਵੀ ਤੂੰ ਸਹੁੰ ਖਾਧੀ ਤੇ ਕਿਉਂ ਨਹੀਂ ਬੰਦ ਕਰਤਾ ਭਾਈ, ਤੂੰ ਪਾਰਟੀ ਬਦਨਾਮ ਕਰਨਾ ਪਿਆ। ਪਰ ਇਹਨਾਂ ਨੂੰ ਇਹ ਸੀ ਵੀ ਝੂਠ ਮਾਰ ਕੇ ਐਸ਼ ਪ੍ਰਸਤੀ ਬਣ ਗਈ। ਹੁਣ ਉਹ ਤਾਂ ਚੀਕੂ ਖਾਂਦਾ ਫਿਰਿਆ ਕੈਪਟਨ ਤਾਂ, ਤੇ ਦੂਜੇ ਆਰਾਮ ਨਾਲ ਸ਼ਰਾਬਾਂ ਤੜਕੇ ਲਾ ਲਾ ਪੁੰਨ ਪੁੰਨ ਖਾਂਦੇ ਰਹਿਣ ਤੇ ਪੰਜਾਬ ਨੂੰ ਛੱਡਤਾ ਲਾਵਾਰਸ। ਤੇ ਮੁੱਕਰਨਾ ਵੇਖ ਲਓ, ਕਲੈਕਟਰ ਨਹੀਂ ਸਾਰੇ ਹੀ ਮੁੱਕਰੇ ਨੇ ਜਦੋਂ ਲੋਕਾਂ ਨੇ ਸਵਾਲ ਕੀਤੇ ਨੇ। ਪਰ ਮੇਰੀ ਕਹਿਣ ਦਾ ਭਾਵ ਵੀ ਜੇ ਰਾਜਾ ਵੜਿੰਗ ਵੀ ਤੁਹਾਡੇ ਕੋਲ ਆ ਕੇ ਵੋਟ ਮੰਗਦਾ ਨਾ, ਤੇ ਮੌਕੇ ਨਾਲ ਉਹ ਵੀ ਇਹ ਜਦੋਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਫੜ ਕੇ ਨੇ, ਉਦੋਂ ਇਹ ਕਈਆਂ ਤੋਂ ਤਾਂ ਗਾਂਹ ਹੋ ਕੇ ਫੋਟੋਆਂ ਨਹੀਂ ਨਾਲ ਖਿਚਾਈਆਂ ਗਈਆਂ ਕੈਪਟਨ ਦੇ। ਇੱਕ ਥਾਂ ਤੇ ਰਾਜੇ ਵੜਿੰਗ ਦੀ ਜਿਹੜੀ ਘਰ ਦੀ, ਜਦੋਂ ਕੈਪਟਨ ਕਾਗਜ਼ ਭਰ ਕੇ ਕਿਹੜਾ, ਉਦੋਂ ਨਾਲ ਖੜੀ ਰਾਜੇ ਵੜਿੰਗ ਦੀ, ਇੱਕ ਹੋਰ ਨਾਲ ਔਰਤ ਖੜੋਤੀ, ਰਾਜਾ ਵੜਿੰਗ ਉਹਦੋਂ ਅੱਗੇ ਖੜੋਤਾ ਹੈ। ਇਹਨਾਂ ਤੇ ਯਕੀਨ ਨਾ ਕਰੋ, ਬਿਲਕੁਲ ਯਕੀਨ ਨਾ ਕਰੋ ਭਰਾਓ। ਤੁਹਾਡੇ ਹਲਕੇ 'ਚ ਕੋਈ ਆਜ਼ਾਦ ਖੜੋ ਗਿਆ ਨਾ ਤੇ ਉਹ ਬੰਦਾ ਚੰਗਾ ਤੇ ਵਧੀਆ ਬੰਦਾ, ਵੋਟਾਂ ਪਾ ਦਿਓ। ਪਾਰਟੀ ਪੂਰਟੀ ਨਾ ਵੇਖੋ ਤੁਸੀਂ, ਪਾਰਟੀਆਂ ਨੂੰ, ਪਾਰਟੀਆਂ ਦਾ ਕੋਈ ਪਾਰਟੀਆਂ ਨਹੀਂ, ਕੋਈ ਕੁਛ ਨਹੀਂ, ਪਾਰਟੀਆਂ ਤੋਂ ਤੁਸੀਂ ਝੰਡੀਆਂ ਨਹੀਂ ਲੈਣੀਆਂ। ਤੁਸੀਂ ਜਿਹੜੀਆਂ ਪਾਰਟੀਆਂ ਦੀ ਗੱਲ ਕਰ ਰਹੇ ਨਾ, ਇਹ ਪਾਰਟੀਆਂ ਕੋਈ ਨਹੀਂ ਹੈਗੀਆਂ। ਦੇਖੋ, ਜਿਹੜੀ ਕਾਂਗਰਸ ਪਾਰਟੀ, ਉਹ ਸਾਰੀ ਵਾਗਡੋਰ ਹੈਗੀ ਸੋਨੀਆ ਗਾਂਧੀ ਦੇ ਹੱਥ 'ਚ। ਪੰਜਾਬ ਦੇ ਵਿੱਚ ਕੀ ਹੈਗਾ ਹੁੰਦਾ? ਪੰਜਾਬ ਦੇ ਕੋਈ ਆਪਦੀ ਮਰਜ਼ੀ ਨਾਲ ਕੰਮ ਕਰ ਸਕਦੇ ਨੇ? ਜੇ ਝਾੜੂ ਨੂੰ ਤੁਸੀਂ ਲੈ ਲਓ, ਝਾੜੂ ਦੀ ਵਾਗਡੋਰ ਹੈਗੀ ਕੇਜਰੀਵਾਲ ਦੇ ਹੱਥ, ਜੋ ਕੇਜਰੀਵਾਲ ਬਣੇਗਾ ਉਹ ਹੋਵੇਗਾ। ਕੀ ਗੱਲ, ਕੇਜਰੀਵਾਲ ਜਾਂ ਕੈਪਟਨ, ਸੋਨੀਆ ਗਾਂਧੀ ਜਾਂ ਇਹ ਜ਼ਿਆਦੇ ਸਿਆਣੇ ਨੇ ਪੰਜਾਬ ਵਾਸਤੇ? ਜੇ ਤੁਸੀਂ ਬਾਦਲ ਟੱਬਰ ਲੈ ਲਓ, ਤੇ ਬਾਦਲ ਟੱਬਰ ਵੀ ਪਾਰਟੀ ਆਪਦੀ ਬਣਾ ਕੇ ਬੈਠਾ, ਸਾਡੀ ਪਾਰਟੀ, ਮੈਂ ਹੀ ਆਪੇ ਰੱਜੀ ਪੁੱਜੀ, ਆਪੇ ਹੀ ਮੇਰੇ ਬੱਚੇ ਜੀਣ। ਸੁਖਬੀਰ ਬਾਦਲ ਨਾਲੋਂ ਵੱਡੀ ਵੱਡੀ ਉਮਰ ਦੇ ਪੁਰਾਣੇ ਲੀਡਰ ਬੈਠੇ ਨੇ ਇਸ ਪਾਰਟੀ ਦੇ ਵਿੱਚ। ਜਿੱਥੇ ਸੁਖਬੀਰ ਬਹਿ ਕੇ ਸਪੀਚ ਕਰਦਾ, ਉੱਥੇ ਉਹਨਾਂ ਨੂੰ ਕਿਉਂ ਨਹੀਂ ਬਹਾਉਂਦਾ ਹੈ? ਕਿਉਂ ਨਹੀਂ ਬਹਾਉਂਦਾ ਵੀ ਮੈਂ ਮੁੱਖ ਮੰਤਰੀ ਬਣਨਾ? ਪੰਜ ਵਾਰੀ ਪਿਓ ਬਣ ਗਿਆ, ਆਪ ਮੁੱਖ ਮੰਤਰੀ ਬਣ ਗਿਆ, ਦੂਜੀ ਵਾਰ ਹੁਣ ਫਿਰ ਤਿਆਰੀ ਹੈ। ਕੇਜਰੀਵਾਲ ਉਹ ਵੀ ਇਹ ਕੀਤੀ ਬੈਠਾ, ਅੱਜ ਉਹ ਜੇਲ੍ਹ 'ਚ ਬੈਠਾ ਤੇ ਉਹਦੀ ਘਰ ਦੀ ਆਂਹਦੀ ਮੈਂ ਮੁੱਖ ਮੰਤਰੀ ਬਣਨਾ। ਕੋਈ ਉਹ ਪ੍ਰਧਾਨ ਨਹੀਂ, ਕੋਈ ਮੈਂਬਰ ਨਹੀਂ, ਕੋਈ। ਤਾਂ ਵੇਖ ਵੇਖ ਕੇ ਹੈਰਾਨ। ਤੇ ਜਿਹੜੇ ਲੋਕ ਨਾਲ ਪਿੰਡਾਂ 'ਚ ਵੋਟਾਂ ਮੰਗਦੇ ਫਿਰਦੇ ਨੇ ਕੁਝ, ਉਹ ਰੇਲੂ ਕੱਟੇ ਹੀ ਨੇ।
ਤੇ ਚਲੋ ਉਹਨਾਂ ਦੀ ਛੱਡੋ ਤੁਸੀਂ, ਕਿ ਜਿਹੜੀ ਕੈਪਟਨ ਆ, ਜਿਹੜੀ ਗਹਿਰੀ ਸੀ ਫਿਰੋਜ਼ਪੁਰ ਤੋਂ, ਇਹ ਵੀ ਬੀਜੇਪੀ ਚਲੀ ਗਈ। ਇਹ ਸਾਰੇ ਸਹੁੰ ਖਾਣ ਚ ਉਦੋਂ ਨਾਲ ਨੇ। ਅੱਜ ਤੇ ਬੀਜੇਪੀ ਜਾ ਕੇ ਤੁਹਾਡੇ ਤੋਂ ਵੋਟਾਂ ਮੰਗਦੇ ਨਾ, ਤੇ ਇਹਨਾਂ ਨੂੰ ਅੱਗੋਂ ਪੁੱਛੋ, ਇਹਨਾਂ ਨੂੰ ਫੋਟੋ ਵਿਖਾਓ ਵੀ ਆਹ ਕੀ ਸੀ। ਜੇ ਤੁਸੀਂ ਇੱਥੇ ਨਹੀਂ ਪੂਰੇ ਉਤਰ ਸਕੇ, ਤੁਹਾਡੀ ਲੋਕਾਂ ਨੇ ਸਰਕਾਰ ਬਣਾਤੀ, ਲੋਕਾਂ ਨੇ ਤੁਹਾਨੂੰ ਰਾਜਾ ਬਣਾਤਾ, ਤੇ ਤੁਸੀਂ ਪੰਜਾਬ ਦਾ ਇੱਕ ਵੀ ਮਸਲਾ ਹੱਲ ਨਹੀਂ ਕੀਤਾ। ਹੋਰ ਨਹੀਂ, ਚਿੱਟਾ ਹੀ ਛਡਵਾ ਦਿੰਦੇ ਲੋਕਾਂ ਦਾ, ਠੇਕੇ ਖੁਲਵਾ ਦਿੰਦੇ। ਠੇਕੇ ਨਹੀਂ, ਪੁਲਿਸ ਦੀ ਪੰਜਾਬ ਚੋਂ ਜੀ ਖੁੱਲ੍ਹ ਦੇ ਦਿੰਦੇ ਵੀ ਕੋਈ ਗੱਲ ਨਹੀਂ, ਵੀ ਕਿਸੇ ਨੂੰ ਜੇ ਕੋਈ ਕਿਲੋ 2 ਕਿਲੋ ਲੈ ਕੇ ਆਉਂਦਾ, ਜਿਵੇਂ ਵੱਡੇ ਬਾਦਲ ਸਾਹਿਬ ਨੇ ਕੀਤਾ ਸੀ, ਤੇ ਫਿਰ ਵੀ ਚਿੱਟੇ ਦਾ ਠੱਲ ਪੈ ਜਾਂਦਾ। ਪਰ ਕਿਉਂ? ਜਿਹੜੇ ਇਹ ਮੰਤਰੀ ਐਮਐਲਏ ਸਾਰੇ ਨਾਲ ਰਲੇ ਸੀ ਚਿੱਟਾ ਵੇਚਣ 'ਚ। ਮੈਂ ਚਿੱਟਾ ਮੰਤਰੀ ਐਮਐਲਏ ਤੋਂ ਬਿਨਾਂ ਨਹੀਂ ਜੇ ਵਿਕਦਾ ਪੰਜਾਬ 'ਚ। ਤੁਸੀਂ ਨਿੱਛ ਮਾਰ ਕੇ ਵੇਖੋ, ਉਸੇ ਵੇਲੇ ਪੁਲਿਸ ਨੂੰ ਪਤਾ ਲੱਗ ਜਾਏਗਾ ਵੀ ਫਲਾਣੇ ਬੰਦੇ ਨਿੱਛ ਮਾਰਤੀ। ਤੇ ਅੱਜ ਇਹ ਦੂਜੀਆਂ ਪਾਰਟੀਆਂ ਜਾ ਕੇ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਨੇ, ਇਹਨਾਂ ਨੂੰ ਵੋਟ ਨਾ ਦਿਓ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ, ਤੁਹਾਡੇ ਹਲਕੇ 'ਚ ਕੋਈ ਆਜ਼ਾਦ ਖੜੋਤਾ ਹੈ, ਉਹਨੂੰ ਪਾ ਦਿਓ ਵੋਟ। ਤੁਹਾਡਾ ਪਾਰਟੀ ਨਾਲੋਂ ਉਹ ਕੰਮ ਜ਼ਿਆਦਾ ਕਰੇਗਾ ਆਜ਼ਾਦ। ਪਾਰਟੀ ਪਾਰਟੀ ਨਾ ਕਰੀ ਜਾਓ ਵੀ ਪਾਰਟੀ ਕਰੇਗੀ, ਫੰਡ ਤਾਂ ਉਹੋ ਹੀ ਮਿਲਣਾ ਹੈ ਜਿਹੜਾ ਪਾਰਟੀ ਵਾਲੇ ਨੂੰ ਮਿਲਣਾ, ਜਿਹੜਾ ਦੂਜੇ ਨੂੰ ਮਿਲਣਾ। ਪਰ ਉਸ ਬੰਦੇ ਦੀ ਜੁਰਤ ਤੇ ਪਾਵਰ ਹੋਣੀ ਚਾਹੀਦੀ ਤੇ ਕੰਮ ਹੁੰਦੇ ਨੇ। ਕੰਮ ਕਰਨ ਵਾਲਾ ਬੰਦਾ ਸੁਖਪਾਲ ਖਹਿਰਾ ਅੰਦਰ ਜੇਲ੍ਹ 'ਚ ਬੈਠਾ ਸੀ, ਜੇਲ੍ਹ 'ਚ ਬੈਠਾ ਹੀ ਉਹ ਜਿੱਤ ਗਿਆ ਸੀ। ਕਿਉਂ ਜਿੱਤ ਗਿਆ ਸੀ? ਇੰਨੀ ਝਾੜੂ ਦੀ ਵਾ ਵਗਦੀ ਹੋਵੇ ਤੇ ਭੁਲੱਥ ਦੇ ਲੋਕਾਂ ਨੇ ਉਹਨੂੰ ਜਿਤਾਇਆ। ਉਸ ਬੰਦੇ ਨੇ ਕੰਮ ਹੀ ਇੰਨੇ ਜ਼ਿਆਦਾ ਕੀਤੇ ਸੀ, ਉਹਨੇ ਕੰਮ ਹੀ ਇੰਨੇ ਜ਼ਿਆਦਾ ਕੀਤੇ ਸੀ ਕਿ ਲੋਕ ਉਹਨੂੰ, ਸੁਖਪਾਲ ਖਹਿਰਾ ਨੂੰ ਭੁੱਲ ਹੀ ਨਹੀਂ ਸਕਦੇ ਸੀ। ਤੇ ਲੋਕਾਂ ਨੇ ਜਿਤਾਤਾ। ਲੋਕਾਂ ਨੇ ਪਾਰਟੀ ਤਾਂ ਨਹੀਂ ਵੇਖੀ, ਬੰਦਾ ਵੇਖਿਆ। ਤੇ ਉਹ ਹੀ ਹੁਣ ਬੇਨਤੀ ਕਰਨ ਦਾ ਮੌਕਾ ਆ ਗਿਆ ਵੀ ਜਿਹੜਾ ਬੰਦਾ ਸਹੁੰਆਂ ਖਾ ਕੇ ਮੁੱਕਰ ਜਾਂਦਾ ਤੇ ਦੂਜੀ ਪਾਰਟੀਆਂ 'ਚ ਚਲੇ ਜਾਂਦੇ ਨੇ। ਕੈਪਟਨ ਆਪ ਮੁੱਖ ਮੰਤਰੀ ਹੋਵੇ ਪੰਜਾਬ ਦਾ, ਆਪਦੀ ਕਲਮ ਚੱਲਦੀ ਹੋਵੇ, ਤੇ ਉਦੋਂ ਤਾਂ ਇਹ ਪੰਜਾਬ ਦੇ ਮਸਲੇ ਨਹੀਂ ਹੱਲ ਕਰ ਸਕਿਆ, ਤੇ ਹੁਣ ਆਪਦੇ ਬਾਪੂ ਮੋਦੀ ਤੋਂ ਕਿੱਥੋਂ ਕਰਾ ਲੇਗਾ ਭਾਈ? ਹੁਣ ਇਹਨਾਂ ਨੇ ਤੁਹਾਨੂੰ ਅੱਖਾਂ ਘੱਟਾ ਤੁਹਾਡੇ ਇਹਨਾਂ ਨੇ ਫੇਰ ਪਾਉਣਾ ਬੀਜੇਪੀ ਦੇ ਵਿੱਚ ਜਾ ਕੇ। ਤੇ ਪਹਿਲੋਂ ਤੁਸੀਂ ਇਹ ਗੱਲ ਨੂੰ ਸੋਚ ਲਓ ਵੀ ਜਿਹੜੇ ਬੰਦਿਆਂ ਦੀ ਅਸੀਂ ਸਰਕਾਰ ਬਣਾਈ, ਇਹਨਾਂ ਨੂੰ ਰਾਜੇ ਬਣਾਇਆ, ਪੂਰੀ ਇਹਨਾਂ ਨੂੰ ਸੀਟਾਂ ਦਿੱਤੀਆਂ, ਤੇ ਜਦੋਂ ਇਹਨਾਂ ਦੀ ਆਪਦੀ ਕਲਮ ਸੀ ਉਦੋਂ ਤਾਂ ਇਹ ਪੰਜਾਬ ਦਾ ਕੁਛ ਸਵਾਰ ਨਹੀਂ ਸਕੇ, ਤੇ ਹੁਣ ਇਹ ਸਾਡਾ ਕੀ ਸਵਾਰਨਗੇ?
ਹੁਣ ਇਹ ਪੰਜਾਬ ਦਾ ਕਿੱਥੋਂ ਚਿੱਟਾ ਬੰਦ ਕਰ ਦੇਣਗੇ? ਤੇ ਰੱਬ ਦਾ ਵਾਸਤਾ, ਇਹਨਾਂ ਨੂੰ ਵੋਟਾਂ ਨਾ ਪਾਓ, ਨਾ ਪਾਓ। ਸਾਡੀ ਉਹ ਅਪੀਲ ਏ, ਬੀਜੇਪੀ ਨੂੰ ਵੋਟ ਨਾ ਪਾਓ। ਕਿਸੇ ਪਾਰਟੀ, ਜਿਹੜੇ ਜਿਹੜੇ ਕਾਂਗਰਸ ਚੋਂ ਆਏ ਨੇ ਬੰਦੇ, ਕਿਸੇ ਪਾਰਟੀ 'ਚ ਵੀ ਜਾਂਦੇ ਨੇ ਉਹ, ਚਾਹੇ ਝਾੜੂ 'ਚ ਜਾਂਦੇ ਨੇ, ਉਦੋਂ ਸਹੁੰਆਂ ਇਹਨਾਂ ਬਰਾਬਰ ਤੇ ਖਾਧੀਆਂ ਨੇ ਉਹਦੇ, ਤੇ ਉਦੋਂ ਇਹ ਸਹੁੰਆਂ ਖਾ ਕੇ ਤੇ ਇਕੱਲੇ ਕੈਪਟਨ ਦੇ ਭਾਂਡਾ ਭੰਨਦੇ ਸੀ। ਇਕੱਲੇ ਕੈਪਟਨ ਦਾ ਕਸੂਰ ਨਹੀਂ ਸੀਗਾ, ਇਹ ਸਾਰੇ ਨਾਲ ਸੀ। ਜੇ ਸਾਰੇ ਬੋਲਦੇ ਤੇ ਪੰਜਾਬ ਦਾ ਮਸਲਾ ਹੱਲ ਕੈਪਟਨ ਕਰ ਜਾਂਦਾ, ਪਰ ਨਹੀਂ ਬੋਲੇ। ਠੀਕ ਆ, ਅਸੀਂ ਇਹ ਗੱਲ ਆਹਨੇ ਆ ਵੀ ਇਹ ਪਾਰਟੀ ਕੀ, ਇਹਨਾਂ ਦੀ ਸਿਹਤ ਤੇ ਕੀ ਅਸਰ ਹੈ? ਇਹਨਾਂ ਦੀ ਸਿਹਤ ਤੇ 1 ਰੁਪਈਏ ਦਾ ਅਸਰ ਨਹੀਂ। ਕਾਂਗਰਸ ਹਾਰ ਗਈ, ਹਾਰ ਗਏ, 16-17 ਸੀਟਾਂ ਲੈ ਗਏ। ਲੀਡਰਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਇਹ ਨੁਕਸਾਨ ਸਾਡਾ ਗਰੀਬਾਂ ਦਾ ਹੁੰਦਾ। ਨੁਕਸਾਨ ਉਹਨਾਂ ਦਾ ਹੋਇਆ ਜਿਨ੍ਹਾਂ ਦੇ ਮਾਵਾਂ ਦੇ ਪੁੱਤਰ ਮਰ ਗਏ ਨੇ ਤੇ ਜਿਹੜੀਆਂ ਮਾਵਾਂ ਨੇ ਆਸ ਰੱਖੀ ਸੀ ਵੀ ਇਹ ਚਿੱਟਾ ਬੰਦ ਹੋ ਜਾਏਗਾ, ਪੰਜਾਬ ਦੇ ਵਿੱਚ ਸ਼ਾਂਤੀ ਆਵੇਗੀ। ਉਹਨਾਂ ਨੂੰ ਪੁੱਛੋ, ਇਹਨਾਂ ਦਾ ਨੁਕਸਾਨ ਹੋਏ ਨੇ। ਹੁਣ ਇਹ ਨਹੀਂ ਵੀ ਜੇ ਕੈਪਟਨ ਭੁੱਖਾ ਤਾਂ ਨਹੀਂ ਮਰ ਗਿਆ। ਕੈਪਟਨ ਨੂੰ ਉਹ ਗਨਮੈਨ, ਉਹ ਸਰਕਾਰੀ ਤੇਲ ਮਿਲੀ ਜਾਂਦਾ, ਉਹ 1 ਰੁਪਈਆ ਨਹੀਂ। ਜਿਵੇਂ ਸੁਖਬੀਰ ਬਾਦਲ ਆਂਹਦਾ ਸੀ ਵੀ ਵੱਡੇ ਬਾਦਲ ਸਾਹਿਬ ਬੋਝੇ 'ਚ 1 ਰੁਪਈਆ ਵੀ ਨਹੀਂ ਰੱਖਦੇ। ਕਿਉਂ ਰੱਖੇਗਾ ਭਾਈ? ਉਹਨੂੰ ਲੋੜ ਕੀ ਪੈਸੇ ਦੀ? ਉਹਨੂੰ ਪੈਸੇ ਦੀ ਜ਼ਰੂਰਤ ਕੀ ਏ? ਜਿੰਨੇ ਲੀਡਰ ਘਰੋਂ ਨਿਕਲਦੇ ਨੇ, ਤੁਸੀਂ ਕਿਸੇ ਲੀਡਰ ਨੂੰ ਪੁੱਛ ਲਿਆ ਕੋਈ ਪੈਸਾ ਲੈ ਕੇ ਤੁਰਦਾ? ਇਹਨੇ ਪੈਸੇ ਕਰਨੇ ਕੀ ਨੇ ਨਾ? ਕਈ ਤਾਂ ਇਹੋ ਜਿਹੇ ਨੇ ਕਿ ਘਰੋਂ ਰੋਟੀ ਵੀ ਜਿਹੜੀ ਨਹੀਂ ਖਾ ਕੇ ਤੁਰਦੇ, ਕਿਉਂਕਿ ਉਹਨਾਂ ਨੂੰ ਰੋਟੀ ਬਾਹਰ ਚੰਗੀ ਮਿਲ ਜਾਣੀ। ਮੇਰੇ ਵਰਗਾ ਪਹਿਲੋਂ ਲੈ ਕੇ ਖਲੋਤਾ, ਲਓ ਜੀ ਖੜੋ ਖਾਓ, ਤੇ ਪੈਸਾ ਕਿਉਂ ਲੈ ਕੇ ਤੁਰਨਗੇ? ਇਹ ਨਹੀਂ ਵੀ ਲੀਡਰ ਮਰ ਜਾਂਦੇ ਨੇ ਪਾਰਟੀ, ਇਹਨਾਂ ਦਾ ਕੋਈ ਨਹੀਂ। ਇੱਥੇ ਮਾਰੀ ਬਾਂਦਰਾਂ ਵਾਂਗੂ ਛਾਲ ਤੇ ਦੂਜੀ ਪਾਰਟੀ 'ਚ ਵੜ ਗਿਆ। ਇਹਨਾਂ ਨੂੰ ਉਹ ਜਦੋਂ ਇੱਕ ਵਾਰੀ ਐਮਐਲਏ ਜਿੱਤ ਗਿਆ ਨਾ, 5 ਸਾਲ ਦੀਆਂ ਰੋਟੀਆਂ ਪੰਜ ਪੀੜ੍ਹੀਆਂ ਦੀਆਂ ਬਣ ਜਾਂਦੀਆਂ ਨੇ। ਕਿਉਂ? ਤਨਖਾਹ ਮਿਲੀ ਜਾਣੀ, ਪੈਨਸ਼ਨ ਮਿਲੀ ਜਾਣੀ, ਸਰਕਾਰੀ ਭੱਤੇ ਜਿਹੜੇ ਨੇ ਉਹ ਇਹਨਾਂ ਨੂੰ ਵਾਧੂ ਮਿਲ ਜਾਂਦੇ ਨੇ, ਤੇ ਤੁਰਨ ਫਿਰਨ ਲਈ ਜਿਹੜਾ ਤੇਲ ਉਹ ਮਿਲੀ ਜਾਂਦਾ, ਤੇ ਜਿਹੜੇ ਇਹਨਾਂ ਕੰਮ ਕੀਤੇ ਹੁੰਦੇ ਨੇ, ਪੁਲਿਸ 'ਚ ਬੰਦੇ ਲਵਾਏ ਹੁੰਦੇ ਨੇ, ਉਹ ਕੰਮ ਕਰੀ ਜਾਂਦੇ ਨੇ ਇਹਨਾਂ ਦਾ। ਇਹ ਭੁੱਖੇ ਨਹੀਂ ਮਰਦੇ, ਕੰਮ ਇਹਨਾਂ ਦੇ ਫਿਰ ਵੀ ਚੱਲੀ ਜਾਂਦੇ ਨੇ। ਪਰ ਗੱਲ ਇਹ ਆ, ਇਹਨਾਂ ਨੂੰ ਵਿਸ਼ਵਾਸ ਹੋਵੇ। ਇਹਨਾਂ ਦੀ ਫੱਟੀ ਪਤਾ ਕਦੋਂ ਪਚੀਂਦੀ ਏ? ਜਦੋਂ ਤੁਸੀਂ ਇਹਨਾਂ ਨੂੰ ਨਕਾਰ ਦੋਗੇ, ਇਹਨਾਂ ਨੂੰ ਪੁੱਛੋਗੇ ਹੀ ਨਾ, ਇਹਨਾਂ ਦੇ ਬੂਹੇ ਤੇ ਨਾ ਜਾਓਗੇ, ਫਿਰ ਇਹਨਾਂ ਲੋਕਾਂ ਨੂੰ ਪਤਾ ਲੱਗਦਾ ਵੀ ਯਾਰ ਮੈਂ ਤੇ ਗਲਤ ਕਰ ਬੈਠਾ। ਤੇ ਮੈਂ ਇਹ ਅਪੀਲ ਕਰਨਾ ਵੀ ਤੁਸੀਂ ਮਿਹਰਬਾਨੀ ਕਰਕੇ ਆਜ਼ਾਦ ਨੂੰ ਵੋਟਾਂ ਪਾ ਦਿਓ। ਜਿੱਥੇ ਵੀ ਕੋਈ ਖੜੋਤਾ, ਆਜ਼ਾਦ ਨੂੰ ਵੋਟਾਂ ਪਾ ਦਿਓ।
ਜਾਂ ਇੱਕ ਪਾਰਟੀ ਸਿਮਰਨਜੀਤ ਮਾਨ ਦੀ ਹੈਗੀ। ਵੈਸੇ ਉਹਦੀ ਵੀ ਮੈਂ ਕਰਤੂਤ ਰਾਤੀ ਸੁਣਦਾ ਪਿਆ ਸੀ। ਇਹ ਲੀਡਰ ਕੋਈ ਵੀ ਯਾਰ ਜਿਹੜੇ ਨਾ ਇਹਨਾਂ ਦਾ, ਉਹ ਮੇਰੇ ਕੋਲ ਵੀਡੀਓ ਵੀ ਇੱਕ ਪਈ, ਮੈਂ ਉਹ ਵੀ ਪਾਵਾਂਗਾ। ਉਹ ਇਹ ਜੇਲ੍ਹ ਦੇ ਵਿੱਚ ਸੀ ਤੇ ਉਹ ਸੁਪਰਡੈਂਟ ਸੀ ਜੇਲ੍ਹ ਦਾ, ਤੇ ਉਹਨੇ ਰਾਤੀ ਸਟੋਰੀ ਸੁਣਾਈ, ਮੈਂ ਹੈਰਾਨ ਹੋ ਗਿਆ। ਉਹਦਾ ਵੀ ਜਦੋਂ ਇਹ ਸਿਮਰਨਜੀਤ ਮਾਨ ਦੇ ਜੇਲ੍ਹ 'ਚ ਲੈ ਕੇ ਇਹਨੂੰ ਆਂਦਾ ਨਾ, ਤੇ ਇਹਨੇ ਇਹਦਾ ਬੜਾ ਜ਼ਿਆਦਾ ਇਜਤਮਾ ਕੀਤਾ ਤੇ ਬਾਹਰ ਜਾ ਕੇ ਆਂਹਦਾ ਵੀ ਇਹ ਨਜਾਇਜ਼ ਬੜਾ ਬੋਲਿਆ। ਤੇ ਮੈਂ ਪੁੱਛਿਆ ਵੀ ਸਿਮਰਨਜੀਤ ਸਿੰਘ ਮਾਨ, ਆਂਹਦਾ ਜੇ ਮੈਂ ਅੰਦਰ ਦਾ ਸੱਚ ਬੋਲਦਾ ਤੇ ਮੈਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਇਹ ਬਿਲਕੁਲ ਸੱਚੀਆਂ ਗੱਲਾਂ ਨੇ ਵੀ ਲੀਡਰ ਮੌਕੇ ਤੇ ਆ ਕੇ ਆਪਦਾ ਪੁੱਤਰ ਵੀ ਮਰਵਾ ਦੇਣਗੇ, ਇਹਨਾਂ ਨੂੰ ਕੁਰਸੀ ਚਾਹੀਦੀ। ਇਹ ਐਡੇ ਇੰਨੇ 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 ਖਤਰਨਾਕ ਬੰਦੇ ਨੇ। ਜੇ ਲੋਕ ਇਹ ਸੋਚਣ ਨਾ ਵੀ ਇਹਨਾਂ ਤੋਂ ਤਾਂ ਝਾਗ ਆਪਾਂ ਨੂੰ ਰੱਖਣ ਦਾ ਹੁਣ ਖਤਮ, ਕੰਮ ਹੀ ਖਤਮ ਹੋ ਗਿਆ। ਇਸ ਕਰਕੇ ਆਜ਼ਾਦ ਨੂੰ ਪਾਓ, ਸਿੰਗਲ ਗਰੀਬ ਖੜੋਤੇ ਉਹਨਾਂ ਨੂੰ ਜਿਤਾਓ। ਇਹ ਜਿੰਨੇ ਚਲੇ ਗਏ ਨੇ, ਅੱਧਿਓਂ ਜ਼ਿਆਦੇ ਤਾਂ ਇਹ ਬੀਜੇਪੀ ਚਲੇ ਗਏ ਨੇ ਜਿਹੜੇ ਕਾਂਗਰਸ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਕਿਉਂ ਕੈਪਟਨ ਦੇ ਮਗਰ ਗਏ ਸਾਰੇ। ਉਹਨੇ ਸਹੁੰ ਖਾਧੀ ਸੀ ਤੇ ਉਹਦੇ ਮਗਰ ਹੀ ਸਾਰੇ ਚਲੇ ਗਏ ਤੇ ਉਹਨਾਂ ਨੇ ਆ ਕੇ ਹੁਣ ਤੁਹਾਡੇ ਤੋਂ ਵੋਟਾਂ ਮੰਗਣੀਆਂ ਨੇ। ਇਹਨਾਂ ਦੇ ਚਪੇਟਾਂ ਮਾਰੋ ਮੂੰਹ ਤੇ ਰੱਖ ਕੇ ਵੀ ਆਹ ਪਹਿਲੋਂ ਦੱਸੋ, ਆਹ ਜਿਹੜਾ ਸਹੁੰ ਖਾਧੀ ਸੀ ਇਹਦਾ ਕੀ ਕਰਕੇ ਗਏ ਜੀ? ਤੇ ਇਹਨਾਂ ਨੇ ਇਹੋ ਕਹਿਣਾ ਵੀ ਕੈਪਟਨ ਜ਼ਿੰਮੇਵਾਰ ਹੋਣਾ, ਵੀ ਕੈਪਟਨ ਨਹੀਂ, ਤੁਹਾਡੀਆਂ ਫੋਟੋਆਂ ਵੀ ਨਾਲ ਨੇ। ਜਦੋਂ ਗੁਰੂ ਸਾਹਿਬ ਮੰਡੀ ਆ ਕੇ ਤੁਸੀਂ ਸਹੁੰਆਂ ਖਾਧੀਆਂ ਸੀ, ਜਿਹੜਾ ਸੋਢੀ, ਸੋਢੀ ਵੀ ਨਾਲ ਸੀ ਉਦੋਂ ਤਾਂ ਬੋਲੇ ਸੋ ਨਿਹਾਲ ਜੈਕਾਰੇ ਛੱਡਦੇ ਸੀ, ਪਰ ਗੁਨਾਹਗਾਰ ਉਹਨੂੰ ਇਕੱਲੇ ਤਾਂ ਕਹਿੰਦੇ ਨੇ। ਇਸ ਕਰਕੇ ਇਹ ਵੀਡੀਓ ਧਿਆਨ ਨਾਲ ਦੇਖਿਆ ਜੇ, ਆਹ ਫੋਟੋਆਂ ਧਿਆਨ ਨਾਲ ਵੇਖਿਆ ਜੇ, ਇਕੱਲੇ ਇਕੱਲੇ ਕਾਂਗਰਸ ਦੀਆਂ ਫੋਟੋਆਂ ਨੇ। ਇਹ ਵੀਡੀਓ ਲੱਭਦੇ ਲੱਭੀ ਅੱਜ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।